ਨਾਲ ਸੁੱਖ ਮਿਲਦਾ ਹੈ ਸਾਧ ਸੰਗਤ। ਜਿਹੜਾ ਸੁੱਖ ਪੈਸੇ ਵਿੱਚੋਂ ਨਹੀਂ ਮਿਲਦਾ, ਉਹ ਨਾਮ ਵਿੱਚੋਂ ਮਿਲਦਾ ਹੈ। ਜਿਹੜਾ ਸੁੱਖ ਦੁਨੀਆ ਦੇ ਸਾਧਨਾਂ ਵਿੱਚ ਨਹੀਂ, ਉਹ ਸੁੱਖ ਗੁਰੂ ਦੇ ਸ਼ਬਦ ਵਿੱਚ ਹੈ। ਇਸੇ ਲਈ ਪਾਤਸ਼ਾਹ ਨੇ ਬਚਨ ਕਿਹਾ, ਭਾਈ ਪੈਸੇ ਨਾਲ ਸੁੱਖ ਦੇ ਸਾਧਨ ਖਰੀਦੇ ਜਾ ਸਕਦੇ ਨੇ, ਪਰ ਸੁੱਖ ਨਹੀਂ ਖਰੀਦਿਆ ਜਾ ਸਕਦਾ। ਸਾਧ ਸੰਗਤ, ਪੈਸੇ ਨਾਲ ਮਹਿੰਗੀ ਦਵਾਈ, ਮੈਡੀਸਨ ਖਰੀਦੀ ਜਾ ਸਕਦੀ ਹੈ, ਪਰ ਪੈਸੇ ਨਾਲ ਕੋਈ ਤੰਦਰੁਸਤੀ ਨਹੀਂ ਖਰੀਦ ਸਕਦਾ। ਜੇ ਪੈਸੇ ਨਾਲ ਤੰਦਰੁਸਤੀ ਮਿਲਦੀ ਹੋਵੇ, ਸਾਰੀ ਦੁਨੀਆ ਤੰਦਰੁਸਤ ਹੋ ਜਾਏ ਜਿਨ੍ਹਾਂ ਕੋਲ ਪੈਸਾ ਹੈ। ਇਸ ਲਈ ਸਾਧ ਸੰਗਤ, ਸੁੱਖ ਗੁਰੂ ਦੇ ਸ਼ਬਦ ਵਿੱਚੋਂ ਮਿਲਦਾ ਹੈ। ਇਹਨੂੰ ਮਹਾਰਾਜ ਕਹਿੰਦੇ ਨੇ, ਅਨੇਕੋ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਸਭ ਕੁਝ ਸਿਮਰਨ ਚੋਂ ਪੈਦਾ ਹੁੰਦਾ ਹੈ। ਸਾਧ ਸੰਗਤ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਫਿਰ ਕਿਹੋ ਜਿਹਾ ਹੋਣਾ ਚਾਹੀਦਾ? ਕੀ ਖਾਲੀ ਵਾਹਿਗੁਰੂ ਵਾਹਿਗੁਰੂ ਕਹਿਣਾ ਸਿਮਰਨ ਹੈ? ਕਈ ਬੰਦੇ ਵੀ ਕਹਿੰਦੇ ਜੀ ਖਾਲੀ ਵਾਹਿਗੁਰੂ ਵਾਹਿਗੁਰੂ ਕਹਿਣਾ ਤਾਂ ਤੋਤਾ ਰਟਣਾ ਹੈ, ਇਹਦੇ ਨਾਲ ਕੀ ਹੁੰਦਾ? ਨਹੀਂ, ਵਾਹਿਗੁਰੂ ਵਾਹਿਗੁਰੂ ਰਸਨਾ ਨਾਲ ਜਪਣਾ, ਪਰ ਜਪਦਿਆਂ ਜਪਦਿਆਂ ਸਾਧ ਸੰਗਤ ਅੰਦਰੋਂ ਹਿਰਦੇ ਤੋਂ ਅਰਦਾਸ ਕਰਨੀ ਹੈ, ਕਿਤੇ ਆਪਾਂ 24 ਘੰਟੇ 24 ਆਵਰ ਇਹ ਚੀਜ਼ ਮਹਿਸੂਸ ਕਰਨ ਲੱਗ ਜਾਈਏ ਕਿ ਰੱਬ ਸਾਨੂੰ ਵੇਖ ਰਿਹਾ ਹੈ। ਜਿਹਨੂੰ ਆਪਾਂ ਜਪ ਰਹੇ ਉਹ ਯਾਦ ਰੱਖਣਾ ਵੀ ਉਹ ਵੇਖ ਵੀ ਰਿਹਾ, ਕਿਉਂਕਿ ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਜਿਸ ਗੁਰੂ ਦਾ ਆਪਾਂ ਨਾਮ ਜਪ ਰਹੇ ਉਹ ਗੁਰੂ ਵੇਖ ਵੀ ਰਿਹਾ। ਜਿਹਨੂੰ ਆਪਾਂ ਵਾਹ ਵਾਹ ਕਹਿ ਕੇ ਵਾਹਿਗੁਰੂ ਵਾਹਿਗੁਰੂ ਕਹਿ ਰਹੇ ਹਾਂ, ਉਹ ਸੁਣਦਾ ਵੀ ਹੈ, ਵੇਖਦਾ ਵੀ ਹੈ ਔਰ ਸਾਧ ਸੰਗਤ ਬੋਲਦਾ ਵੀ ਹੈ। ਜਦੋਂ ਸਿੱਖ ਨੂੰ ਇਹ ਚੀਜ਼ ਮਹਿਸੂਸ ਹੋਣ ਲੱਗ ਜਾਏ, ਫਿਰ ਜਪਿਆ ਹੋਇਆ ਨਾਮ ਭਗਤੀ ਵਿੱਚ ਹੈ। ਜੇ ਮਹਿਸੂਸ ਨਹੀਂ ਹੋ ਰਿਹਾ, ਫਿਰ ਤੋਤਾ ਰਟਨ ਹੋ ਸਕਦਾ। ਪਰ ਸਾਧ ਸੰਗਤ, ਉਹ ਰਟਨ ਤੋਂ ਬਗੈਰ ਗੱਲ ਨਹੀਂ ਬਣੇਗੀ। ਇਹ ਮੈਂ ਦਰਬਾਰ ਸਾਹਿਬ ਤੋਂ ਵੀ ਬੇਨਤੀ ਕਹੀ, ਜਿਹੜੇ ਕਹਿੰਦੇ ਨੇ ਖਾਲੀ ਵਾਹਿਗੁਰੂ ਕਹਿਣ ਨਾਲ ਕੁਝ ਨਹੀਂ ਹੋਏਗਾ, ਉਹਨਾਂ ਦੀ ਇਹ ਉਦਾਹਰਨ ਹੁੰਦੀ ਹੈ ਵੀ ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਪਰ ਸਾਧ ਸੰਗਤ, ਖਾਲੀ ਰਾਮ ਰਾਮ ਕਹਿਣਾ ਨਹੀਂ ਹੈ। ਪਾਤਸ਼ਾਹ ਇਹ ਵੀ ਕਹਿਣਗੇ, ਭਾਈ ਰੇ ਰਾਮ ਕਹੋ। ਮਹਾਰਾਜ ਕਿਵੇਂ ਕਹਿਣਾ? ਕਹਿੰਦੇ ਚਿੱਤ ਲਾਏ। ਭਾਈ ਰੇ ਰਾਮ ਕਹੋ ਚਿੱਤ ਲਾਏ, ਹਰ ਜਸ ਵਖਰ ਲੈ ਚੱਲੋ, ਸ਼ਹੁ ਦੇਖੈ ਪਤੀਆਏ। ਜਦੋਂ ਕੋਈ ਚਿੱਤ ਲਾ ਕੇ ਵਾਹਿਗੁਰੂ ਕਹਿੰਦਾ, ਸਾਧ ਸੰਗਤ, ਗੁਰੂ ਹਾਜ਼ਰ ਨਾਜ਼ਰ ਨਾਲ ਹੋ ਜਾਂਦਾ। ਔਰ ਸੁਣਿਓ, ਸਿਮਰਨ ਦਾ ਫਿਰ ਲਾਭ ਕੀ ਹੈ? ਇੱਕ ਉਦਾਹਰਨ ਮੈਂ ਆਪਣੀ ਪੇਂਡੂ ਜੇ ਜੁੜੀ ਹੋਈ ਕਵਾਂਗਾ।
ਸਕੂਲਾਂ ਵਿੱਚ ਤੁਸੀਂ ਵੀ ਪੜ੍ਹੇ ਹੋ, ਹੁਣ ਸਿਸਟਮ ਬਦਲ ਗਿਆ। ਕਦੇ ਪਹਿਲਾਂ ਤੁਸੀਂ ਵੇਖਿਆ ਹੋਣਾ, ਜਦੋਂ ਸਕੂਲ ਵਿੱਚ ਛੁੱਟੀ ਹੋਣ ਦਾ ਵਕਤ ਹੋਣਾ ਨਾ, ਉਹ ਤੋਂ ਪਹਿਲਾਂ ਸਾਰੀਆਂ ਕਲਾਸਾਂ ਬਿਠਾ ਲੈਂਦੇ ਸੀ ਬਾਹਰ ਟੀਚਰ ਗਰਾਊਂਡ ਵਿੱਚ, ਤੇ ਇੱਕ ਦੋ ਜਣਿਆਂ ਨੂੰ ਖੜ੍ਹੇ ਕਰਕੇ ਕਹਿਣਾ ਵੀ ਪਹਾੜੇ ਅਖਵਾਓ, ਤੇ ਮਗਰ ਸਾਰੇ ਸਕੂਲ ਨੇ ਬੋਲਣਾ। ਔਰ ਸਕੂਲ ਚੋਂ ਆਵਾਜ਼ ਪੂਰੇ ਪਿੰਡ ਵਿੱਚ ਸੁਣਦੀ ਹੁੰਦੀ ਸੀ। ਜਦੋਂ ਬੱਚੇ ਬੋਲਦੇ ਸੀ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਉਹ ਸਾਧ ਸੰਗਤ ਉੱਚੀ ਉੱਚੀ ਆਵਾਜ਼ ਸਾਰੇ ਪਿੰਡ ਵਿੱਚ ਸੁਣਦੀ ਸੀ। ਜਦੋਂ ਇੱਕ ਪਹਾੜਾ ਟੇਬਲ ਚੇਤੇ ਹੋ ਜਾਣਾ, ਫਿਰ ਦੂਜਾ ਚੱਲਣਾ, ਤੀਜਾ ਚੱਲਣਾ, ਐਦਾਂ ਸਾਧ ਸੰਗਤ ਰੋਜ਼ ਰਟਨ ਕਰਨਾ ਉਹਨਾਂ ਪਹਾੜਿਆਂ ਦਾ। ਔਰ ਉਹ ਵਾਰ-ਵਾਰ ਜ਼ੁਬਾਨ ਨਾਲ ਪੰਜੋ ਦੂਣੀ 10 ਐਂ ਪੜ੍ਹਦਿਆਂ ਪੜ੍ਹਦਿਆਂ ਵੀ ਜਦੋਂ ਉਹ ਪਹਾੜੇ ਪੜ੍ਹੀ ਗਏ, ਉਹ ਰਟੀ ਗਏ ਆਪਣੇ। ਰਟਨ ਦੇ ਨਾਲ ਕੀ ਹੋਇਆ? ਜਿਹੜਾ ਕੌਨਸ਼ੀਅਸ ਮਾਈਂਡ ਦੇ ਅੰਦਰ ਚੀਜ਼ ਜਪੀ, ਉਹ ਅਨਕੌਂਸ਼ੀਅਸ ਮਾਈਂਡ ਦੇ ਨਾਲ ਉਹ ਅੰਦਰ ਅੰਦਰ ਚਲੀ ਗਈ, ਘਰ ਕਰ ਗਈ ਹਿਰਦੇ ਵਿੱਚ, ਸੁਰਤ ਵਿੱਚ ਵਸ ਗਈ। ਹੁਣ ਤੁਸੀਂ ਵੇਖੋਗੇ, ਅੱਜ ਕੱਲ੍ਹ ਹਿਸਾਬ ਕਰਨਾ ਹੋਵੇ, ਕਿਸੇ ਬੱਚੇ ਨੂੰ ਪੁੱਛੋ ਵੀ 14 ਤੀਆ ਕਿੰਨੇ ਹੁੰਦੇ ਨੇ, ਉਹ ਕਹਿੰਦਾ ਰੁਕ ਜਾਓ, ਮੈਨੂੰ ਕੈਲਕੂਲੇਟਰ ਕੱਢ ਲੈਣ ਦਿਓ। ਮੋਬਾਈਲ ਵਿੱਚੋਂ ਕੈਲਕੂਲੇਟਰ ਕੱਢ ਕੇ ਹਿਸਾਬ ਲਾਏਗਾ ਵੀ 14 ਤੀਆ ਕਿੰਨੇ ਹੁੰਦੇ ਨੇ, ਉਹ ਕੈਲਕੂਲੇਟਰ ਵਿੱਚੋਂ ਦੱਸੇਗਾ। ਜਦੋਂ ਕਿਸੇ ਬਜ਼ੁਰਗ ਨੂੰ ਪੁੱਛੋਗੇ, ਉਹ ਜਦੋਂ ਕਹੋਗੇ 14 ਤੀਆ ਕਿੰਨੇ ਹੁੰਦੇ ਨੇ, ਉਹ ਬਜ਼ੁਰਗ ਕਹੇਗਾ ਕੈਲਕੂਲੇਟਰ ਕੱਢਣ ਦੀ ਲੋੜ ਨਹੀਂ ਹੈ, ਬਸ ਉਹ ਮੈਨੂੰ ਪਤਾ ਹੈ 14 ਤੀਆ 42 ਹੁੰਦੇ ਨੇ। ਬਜ਼ੁਰਗ ਨੂੰ ਡੇਢੇ ਦਾ ਪਹਾੜਾ ਵੀ ਆਉਂਦਾ ਹੈ, ਬਜ਼ੁਰਗ ਨੂੰ ਢਾਈਏ ਦਾ ਪਹਾੜਾ ਵੀ ਆਉਂਦਾ ਹੈ। ਕਿਉਂ ਭਾਈ? ਉਹ ਸਕੂਲਾਂ ਵਿੱਚ ਰਟਨ ਕੀਤਾ ਹੋਇਆ ਯਾਦ ਹੋ ਗਿਆ। ਜਿਹੜੀ ਚੀਜ਼ ਵਾਹਿਗੁਰੂ ਵਾਹਿਗੁਰੂ ਕਹਿ ਕੇ ਆਪਾਂ ਰਟਨ ਕਰ ਰਹੇ ਹਾਂ, ਉਹ ਸੁਰਤੀ ਵਿੱਚ ਵਸ ਜਾਂਦੀ ਹੈ। ਜਦੋਂ ਇਹ ਮਹਿਸੂਸ ਹੋਵੇ ਕਿ ਗੁਰੂ ਵੇਖ ਰਿਹਾ ਹੈ, ਉਹ ਜਪਿਆ ਹੋਇਆ ਨਾਮ ਕੰਮ ਆਉਂਦਾ ਹੈ। ਔਰ ਯਾਦ ਰੱਖਿਓ, ਦੁਨੀਆ ਦੀ ਪੜ੍ਹਾਈ ਸਰੀਰ ਦੇ ਜਿਉਂਦਿਆਂ ਜੀ ਕੰਮ ਆਉਂਦੀ ਹੈ। ਸਪੋਜ਼ ਕੋਈ ਡਾਕਟਰ ਹੈ, ਉਹਦੀ ਡਾਕਟਰੀ ਉਨੀ ਦੇਰ ਹੈ ਜਿੰਨੀ ਦੇਰ ਉਹ ਸਰੀਰ ਕਰਕੇ ਬਜ਼ੁਰਗ ਹੈ, ਤੰਦਰੁਸਤ ਹੈ, ਬਸ ਉੱਥੋਂ ਤੱਕ। ਜਦੋਂ ਉਹ ਸਰੀਰ ਕਰਕੇ ਮਰ ਜਾਂਦਾ ਹੈ, ਤਾਂ ਸਾਧ ਸੰਗਤ ਉਹਦੀ ਡਾਕਟਰੀ ਕਿਤੇ ਕੰਮ ਨਹੀਂ ਆਉਂਦੀ।
Dry skin, how to step out? Choose Dot & Key's Barrier Repair Moisturizer. 5 ceramides and hyaluronic acid का डबल पावर करे स्किन बैरियर फिक्स और रखे moisture locked in for long hours. Dot & Key.
ਕੋਈ ਇੰਜੀਨੀਅਰ ਹੈ, ਡਾਕਟਰ ਹੈ, ਵਕੀਲ ਹੈ, ਉਹਦੀ ਪੜ੍ਹਾਈ ਉਦੋਂ ਤੱਕ ਕੰਮ ਆਏਗੀ ਜਿੰਨੀ ਦੇਰ ਉਹ ਸਰੀਰ ਕਰਕੇ ਜਿਉਂਦਾ ਹੈ। ਲੋਕ ਉਹਨੂੰ ਡਾਕਟਰ, ਇੰਜੀਨੀਅਰ, ਵਕੀਲ ਕਹਿਣਗੇ, ਪਰ ਸਾਧ ਸੰਗਤ ਮਰਨ ਤੋਂ ਬਾਅਦ ਇਹ ਪੜ੍ਹਾਈ ਅੱਗੇ ਦਰਗਾਹ ਵਿੱਚ ਕੰਮ ਨਹੀਂ ਆਏਗੀ। ਪਰ ਯਾਦ ਰੱਖਿਓ, ਵਾਹਿਗੁਰੂ ਵਾਹਿਗੁਰੂ ਜਪਿਆ ਨਾਮ ਦਰਗਾਹ ਵਿੱਚ ਵੀ ਕੰਮ ਆਉਂਦਾ। ਇਹ ਨਹੀਂ ਵੀ ਜਿਹੜਾ ਇੱਥੇ ਨਾਮ ਜਪਿਆ ਹੁਣੇ ਕੰਮ ਆਉਣਾ। ਨਾਮ ਜਪਣ ਨਾਲ ਦੁੱਖ ਹਟਣਗੇ, ਨਾਮ ਜਪਣ ਨਾਲ ਸੁੱਖ ਆਏਗਾ, ਇਹ ਤਾਂ ਦੁਨਿਆਵੀ ਸੁੱਖ ਹੈ। ਪਰ ਇਹਦੇ ਨਾਲ ਨਾਲ ਇਹ ਵੀ ਸੱਚਾਈ ਹੈ, ਜਦੋਂ ਆਪਾਂ ਨਾਮ ਜਪਾਂਗੇ, ਸਰੀਰ ਮਰਨ ਤੋਂ ਬਾਅਦ ਵੀ ਨਾਮ ਦਰਗਾਹ ਤੱਕ ਜਾਂਦਾ ਹੈ। ਜਿੱਥੇ ਕੋਈ ਸਹਾਇਤਾ ਨਾ ਕਰੇ ਉੱਥੋਂ ਤੱਕ ਜਪਿਆ ਨਾਮ ਪਹੁੰਚਦਾ ਹੈ। ਇਸ ਲਈ ਸੰਗਤ ਵਿੱਚ ਬਹਿ ਕੇ ਆਪਾਂ ਜਪ ਰਹੇ ਸਤਨਾਮ ਸ੍ਰੀ।
ਗੱਜ ਕੇ ਆਖੋ ਸਤਨਾਮ ਸ੍ਰੀ। ਇਹ ਜਪਿਆ ਨਾਮ ਕਿੱਥੇ ਕੰਮ ਆਏਗਾ ਜੀ? ਸਾਹਿਬ ਨੇ ਕਿਹਾ ਜਿੱਥੇ ਸਰੀਰ ਕੰਮ ਨਹੀਂ ਕਰੇਗਾ, ਜਿੱਥੋਂ ਸਰੀਰ ਦੀ ਯਾਤਰਾ ਮੁੱਕ ਜਾਏਗੀ, ਸਰੀਰ ਦੀ ਯਾਤਰਾ ਸ਼ਮਸ਼ਾਨ ਘਾਟ 'ਚ ਜਾ ਕੇ ਖਤਮ ਹੋ ਜਾਏਗੀ, ਸ਼ਬਦ ਦੀ ਯਾਤਰਾ ਸੁਰਤ ਨਾਲ ਦਰਗਾਹ ਤੱਕ ਜਾਏਗੀ। ਲਿਖ ਕੇ ਦਿੱਤਾ ਮਹਾਰਾਜ ਨੇ, ਤੁਹਾਨੂੰ ਯਾਦ ਵੀ ਹੈ। ਮਹਾਰਾਜ ਪੜ੍ਹਾਉਂਦੇ ਨੇ, ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਮਾਂ ਪਿਓ ਭੈਣ ਭਰਾ ਮਿੱਤਰ ਦੋਸਤ ਰਿਸ਼ਤੇਦਾਰ ਸ਼ਮਸ਼ਾਨ ਘਾਟ ਤੱਕ ਜਾਂਦੇ ਸਰੀਰ ਨਾਲ, ਤੇ ਸ਼ਬਦ ਕਿੱਥੋਂ ਤੱਕ ਜਾਂਦਾ? ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਪੜੋ ਮਾਨੂਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ। ਅੱਗੇ ਪੜਿਓ, ਜੈ ਮੁਸ਼ਕਲ ਹੋਵੇ ਅਤ ਭਾਰੀ। ਅੱਛਾ, ਪੜ੍ਹਾਈ ਜਿਹੜੀ ਹੈ ਅਤ ਮੁਸ਼ਕਲ ਚ ਕੰਮ ਨਹੀਂ ਆਉਂਦੀ। ਪੜ੍ਹਾਈ ਜਿਹੜੀ ਹੈ ਅਤ ਮੁਸ਼ਕਲ ਵਿੱਚ ਕੰਮ ਨਹੀਂ ਆਏਗੀ। ਮੁਸ਼ਕਲਾਂ ਵਿੱਚ ਪੜ੍ਹਾਈ ਹੱਲ ਕਰਦੀ ਹੈ। ਪੈਸਾ ਮੁਸ਼ਕਲ ਵਿੱਚ ਕੰਮ ਆਉਂਦਾ ਹੈ, ਅਤ ਮੁਸ਼ਕਲ ਵਿੱਚ ਪੈਸਾ ਵੀ ਕੰਮ ਨਹੀਂ ਆਉਂਦਾ। ਮੈਂ ਪਿਛਲੇ ਸਾਲ ਵੀ ਬੇਨਤੀ ਕਹੀ, ਕਰੋਨਾ ਵਿੱਚ ਲੋਕਾਂ ਦੇ ਪੈਸਾ ਕੰਮ ਨਹੀਂ ਆਇਆ। ਕਰੋੜਾਂ ਅਰਬਾਂ ਦੀ ਜਾਇਦਾਦ ਵਾਲੇ ਬੰਦੇ ਕਰੋਨਾ ਨਾਲ ਮਰ ਗਏ। ਜੇ ਪੈਸਾ ਕੰਮ ਆਉਂਦਾ ਹੁੰਦਾ ਬਚ ਜਾਣਾ ਸੀ ਉਹਨਾਂ ਨੇ, ਪਰ ਸਾਧ ਸੰਗਤ ਕੰਮ ਨਹੀਂ ਆਇਆ। ਰੱਬ ਦਾ ਨਾਮ ਉੱਥੇ ਵੀ ਕੰਮ ਆਉਂਦਾ ਜਿੱਥੇ ਅਤ ਮੁਸ਼ਕਲ ਪੈਦਾ ਹੋ ਜਾਏ। ਪੜੋ, ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਇਹਨੂੰ ਮਹਾਰਾਜ ਨੇ ਕਿਹਾ ਜਪਿਆ ਨਾਮ ਵੇਖੋ ਕਿੱਥੇ ਕੰਮ ਆਉਂਦਾ। ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣ ਸਾਕ ਵੀ ਭੱਜ ਖਲੇ। ਕਹਿੰਦੇ ਤੇਰੇ ਸਕੇ ਵੀ ਛੱਡ ਕੇ ਭੱਜਣ, ਤੇਰਾ ਕੋਈ ਸਾਥ ਨਾ ਦੇਵੇ, ਵੇਖੀ ਨਾਮ ਕਿੱਥੇ ਕੰਮ ਆਉਂਦਾ। ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ। ਪੜੋ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾ, ਚਿਤਾਵੈ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤੱਤੀ। ਕਹਿੰਦੇ ਤੈਨੂੰ ਤੱਤੀ ਹਵਾ ਵੀ ਨਹੀਂ ਉਹ ਲੱਗਣ ਦੇ। ਸ਼ਬਦ ਇੰਨੀ ਤਾਕਤ ਰੱਖਦਾ। ਇਹਨੂੰ ਮਹਾਰਾਜ ਨੇ ਕਿਹਾ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਪੜੋ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਸਾਰੇ ਦੁੱਖ ਤੇਰਾ ਪਰਾ ਛੱਡ ਜਾਣਗੇ ਸਾਥ ਸੱਜਣਾ, ਜਦੋਂ ਨਾਮ ਦਾ ਟੇਕ ਆਸਰਾ ਲੈਂਗੇ। ਤਰਨਤਾਰਨ ਸਾਹਿਬ ਦੇ ਨਾਲ ਇੱਕ ਪਿੰਡ ਹੈ, ਉਹ ਫੌਜੀ ਵੀਰ ਮੈਨੂੰ ਮਿਲਿਆ, ਹੁਣ ਉਹਦੀ ਰਿਟਾਇਰਮੈਂਟ ਹੋ ਗਈ ਹੈ। 1999 ਵਿੱਚ ਕਾਰਗਿਲ ਦਾ ਯੁੱਧ ਹੋਇਆ, ਉਹਦੇ ਵਿੱਚ ਪੰਜਾਬ ਦੇ ਅਨੇਕਾਂ ਨੌਜਵਾਨ ਫੌਜੀ ਸ਼ਹੀਦ ਹੋਏ। ਉਹ ਕਹਿੰਦਾ, ਭਾਈ ਸਾਹਿਬ ਜੀ, ਅਸੀਂ 11 ਬੰਦੇ ਸੀ, 11 ਚੋਂ 10 ਜਣੇ ਸ਼ਹੀਦ ਹੋ ਗਏ, ਮੈਂ ਇਕੱਲਾ ਰਹਿ ਗਿਆ। ਕਹਿੰਦਾ ਮੇਰੀ ਬੰਦੂਕ ਦੇ ਰੌਂਦ ਜਿਹੜੇ ਮੁੱਕ ਗਏ। ਮੈਨੂੰ ਪਤਾ ਸੀ ਫਲਾਨਾ ਉਹ ਜਗ੍ਹਾ ਤੇ ਇੱਕ ਫੌਜੀ ਮੇਰੇ ਨਾਲ ਦਾ ਸ਼ਹੀਦ ਪਿਆ, ਉਹਦੇ ਕੋਲ ਅਜੇ ਰੌਂਦ ਪਟਾ ਪਿਆ, ਉਹਦੀ ਗੰਨ ਅਜੇ ਕੰਮ ਕਰ ਸਕਦੀ ਹੈ, ਪਰ ਕਹਿੰਦਾ ਉਹ 100 ਗਜ ਦੀ ਦੂਰੀ ਤੇ ਪਿਆ ਸੀ।
When 10-minute deliveries come with lowest prices on fruits, veggies, groceries, and more, your entire shopping will shift to Zepto Super Saver.
ਹੁਣ ਚੱਲਦੀ ਜੰਗ ਵਿੱਚ ਵਰਦੀਆਂ ਗੋਲੀਆਂ ਵਿੱਚ 100 ਗਜ ਵੀ ਬੜਾ ਦੂਰ ਲੱਗਦਾ ਹੈ। ਕਹਿੰਦਾ ਭਾਈ ਸਾਹਿਬ ਜੀ, ਉਹ 100 ਗਜ ਤੇ ਮੈਨੂੰ ਲਾਸ਼ ਨਜ਼ਰ ਆ ਰਹੀ ਸੀ, ਸਾਹਮਣੇ ਉਹ ਗੋਲੀਆਂ ਚੱਲ ਰਹੀਆਂ ਨੇ, ਆਲੇ ਦੁਆਲੇ 8-10 ਫੌਜੀਆਂ ਦੀਆਂ ਲਾਸ਼ਾਂ ਪਈਆਂ ਨੇ। ਕਹਿੰਦਾ ਉੱਥੋਂ ਤੱਕ ਜੇ ਮੈਂ ਭੱਜ ਕੇ ਜਾਵਾਂ ਉਹ ਗੰਨ ਚੁੱਕਣ ਲਈ, ਤਾਂ ਕਹਿੰਦਾ ਮੇਰੇ ਗੋਲੀ ਲੱਗ ਸਕਦੀ ਸੀ, ਪਰ ਮੇਰੇ ਕੋਲ ਆਪਸ਼ਨ ਕੋਈ ਨਹੀਂ ਕਿਉਂਕਿ ਮੇਰੀਆਂ ਗੋਲੀਆਂ ਮੁੱਕ ਗਈਆਂ ਨੇ। ਕਹਿੰਦਾ ਫਿਰ ਇੱਕੋ ਚੀਜ਼ ਮੈਨੂੰ ਯਾਦ ਆਈ ਕਥਾ ਵਿੱਚੋਂ, ਜਿੱਥੇ ਅੱਤ ਮੁਸ਼ਕਲ ਵਿੱਚ ਕੋਈ ਸਹਾਇਤਾ ਨਾ ਕਰੇ, ਕਹਿੰਦਾ ਉੱਥੇ ਰੱਬ ਦਾ ਨਾਮ ਕੰਮ ਕਰਦਾ ਹੈ। ਕਹਿੰਦਾ ਭਾਈ ਸਾਹਿਬ ਜੀ, ਬਸ ਫਿਰ ਮੈਂ ਹੋਰ ਕਿਸੇ ਚੀਜ਼ ਵੱਲ ਧਿਆਨ ਨਹੀਂ ਦਿੱਤਾ, ਇੱਕੋ ਚੀਜ਼ ਮੈਂ ਰਟਨ ਕੀਤੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਹਿੰਦਾ ਇਹ ਮੈਨੂੰ ਬਚਪਨ ਵਿੱਚ ਮੇਰੀ ਮਾਂ ਨੇ ਸਿਖਾਇਆ ਸੀ। ਜਦੋਂ ਦਰਬਾਰ ਸਾਹਿਬ ਜਾਣਾ, ਮੇਰੀ ਮਾਂ ਨੇ ਉਂਗਲ ਪਕੜ ਕੇ ਪਰਕਰਮਾ ਕਰਨੀ, ਇੱਕੋ ਹੀ ਚੀਜ਼ ਰਟੀ ਜਾਣੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮੇਰੀ ਮਾਂ ਨੇ ਕਹਿਣਾ, ਪੁੱਤ ਜਿੱਥੇ ਕੋਈ ਸਹਾਇਤਾ ਨਾ ਕਰੇ ਉੱਥੇ ਗੁਰੂ ਰਾਮਦਾਸ ਸਹਾਇਤਾ ਕਰਨ। ਕਹਿੰਦਾ ਉਹ ਮਾਂ ਦੇ ਕਹੇ ਹੋਏ ਬੋਲ ਅੰਦਰ ਵਸੇ ਸੀ। ਭਾਈ ਸਾਹਿਬ ਜੀ, ਕਹਿੰਦਾ 100 ਗਜ ਦੀ ਦੂਰੀ ਸੀ ਤੇ ਮੈਂ ਬਸ ਉਹ ਵਰ ਦੀ ਗੋਲੀ ਵੱਲ ਨਹੀਂ ਵੇਖਿਆ, ਗੋਲੀਆਂ ਚੱਲ ਰਹੀਆਂ ਸੀ, ਪਰ ਮੈਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿੰਦਿਆਂ ਭੱਜ ਕੇ ਉਹ 100 ਗਜ ਤੱਕ ਗਿਆ, 100 ਮੀਟਰ ਤੱਕ। ਕਹਿੰਦਾ ਉੱਥੋਂ ਤੱਕ ਭੱਜ ਕੇ ਮੈਂ ਉਸੇ ਜਾ ਕੇ ਉਹ ਸ਼ਹੀਦ ਪਏ ਫੌਜੀ ਦੇ ਨਾਲ ਦੀ ਗੰਨ ਚੁੱਕ ਲਈ। ਉਹਦੀ ਗੰਨ ਚੁੱਕ ਕੇ ਨਾਲ ਮੈਨੂੰ ਸਹਾਰਾ ਮਿਲ ਗਿਆ, ਮੈਂ ਖਲੋ ਗਿਆ। ਉੱਥੋਂ ਕਹਿੰਦਾ ਭਾਈ ਸਾਹਿਬ ਜੀ, ਮੈਨੂੰ ਨਹੀਂ ਪਤਾ ਉਹਦੇ ਵਿੱਚ ਕਿੰਨੀਆਂ ਗੋਲੀਆਂ ਸੀ, ਪਰ ਇੰਨਾ ਮੈਨੂੰ ਪਤਾ ਹੈ ਵੀ ਘੱਟੋ ਘੱਟ ਅੱਧਾ ਘੰਟਾ ਮੈਂ ਉਹਨਾਂ ਦਾ ਮੁਕਾਬਲਾ ਕਰਦਾ ਰਿਹਾ। ਉਹ ਤੋਂ ਬਾਅਦ ਪਿੱਛੋਂ ਸਾਡੀ ਇੱਕ ਯੂਨਿਟ ਹੋਰ ਆ ਗਈ। ਇੰਨੇ ਨੂੰ ਕਹਿੰਦਾ ਉਹ ਸਾਹਮਣੇ ਵਾਲੇ ਦੁਸ਼ਮਣ ਮਾਰੇ ਗਏ, ਮੇਰੀ ਜਾਨ ਤਾਂ ਬਚੀ ਬਚੀ, ਪਰ ਮੈਂ ਦੇਸ਼ ਵੱਲੋਂ ਮੁਕਾਬਲਾ ਵੀ ਕੀਤਾ ਉਹਦਾ। ਮੈਨੂੰ ਬਾਅਦ ਵਿੱਚ ਨਾਲ ਦੀ ਯੂਨਿਟ ਦੇ ਫੌਜੀ ਪੁੱਛਦੇ, ਕਹਿੰਦੇ ਤੂੰ ਇਕੱਲਾ ਹੀ ਕਿਵੇਂ ਮੁਕਾਬਲਾ ਕਰੀ ਗਿਆ? ਉਹ ਕਹਿੰਦਾ ਤੁਸੀਂ ਕਹਿੰਦੇ ਹੋ ਮੈਂ ਇਕੱਲਾ, ਮੈਨੂੰ ਵੀ ਇੱਕ ਪਲ ਲੱਗਾ ਸੀ ਮੈਂ ਇਕੱਲਾ ਰਹਿ ਗਿਆ, ਨਾਲ ਦੇ ਬਾਕੀ ਸ਼ਹੀਦ ਹੋ ਗਏ, ਪਰ ਜਦੋਂ ਤੋਂ ਧੰਨ ਗੁਰੂ ਰਾਮਦਾਸ ਜਪਣਾ ਸ਼ੁਰੂ ਕੀਤਾ ਮੈਨੂੰ ਇੰਜ ਲੱਗਾ ਮੈਂ ਇਕੱਲਾ ਨਹੀਂ, ਮੇਰੇ ਨਾਲ ਧੰਨ ਗੁਰੂ ਰਾਮਦਾਸ ਹੈ। ਸਾਧ ਸੰਗਤ ਜਦੋਂ ਗੁਰੂ ਨਾਲ ਖਲੋ ਜਾਏ ਫਿਰ ਬਾਲ ਵਿੰਗਾ ਨਹੀਂ ਹੋ ਸਕਦਾ। ਇਹਨੂੰ ਪਾਤਸ਼ਾਹ ਨੇ ਕਿਹਾ, ਜਾਮ ਗੁਰੂ ਹੋਏ ਵੱਲ, ਪੜੋ, ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰ ਵਦਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਜੇ ਗੁਰੂ ਨਾਲ ਖਲੋ ਜਾਏ, ਲੱਖਾਂ ਬਾਹਾਂ ਵੀ ਕੁਝ ਵਿਗਾੜ ਨਹੀਂ ਸਕਦੀਆਂ। ਬਸ ਗੁਰੂ ਨੂੰ ਅੰਤਰ ਧਿਆਨ ਚਿੱਤ ਜੋੜ ਕੇ ਕਹਿਣਾ, ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰ ਸਾਰੇ ਫਿਰ ਜਪੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸਿਮਰੋ, ਸਿਮਰ ਸਿਮਰ, ਗੱਜ ਕੇ ਸਿਮਰ ਸਿਮਰ ਸੁਖ ਪਾਵੋ ਸਿਮਰੋ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ, ਵਾਹ ਵਾਹ, ਕਲ ਕਲੇਸ਼ ਤਨ। ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ।